ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਤੇ ਆਪਾਂ ਬਾਈ ਅੱਜ ਲੱਗੇ ਤੇ ਬੰਪਰ ਲਾਣ ਟਰੈਕਟਰ ਦਾ, ਤੇ ਬੰਪਰ ਨੂੰ ਰੰਗ ਵੀ ਕਰਤਾ। ਤੇ ਦਿਖਾਨੇ ਬਈ ਤੁਹਾਨੂੰ ਬੰਪਰ ਕਿਹੋ ਜਿਹਾ। ਆਹ ਪਿਆ ਬਾਈ ਬੰਪਰ, ਆਹ ਚਾਬੀਆਂ ਤੇ ਇਹਦੇ ਵਿੱਚ ਨਟ ਬਾਈ ਲਿਆਂਦੇ ਨਵੇਂ, ਨਵੇਂ ਲਾ ਦੇਣੇ। ਤੇ ਬੰਪਰ ਦਾ ਰੰਗ ਕਾਲਾ ਹੀ ਕਰਤਾ ਤਾ ਬਾਈ, ਦੇਖਦੇ ਕਿਹੋ ਜਿਹਾ ਲੱਗਦਾ ਜੱਜੇ ਦੇ।
ਸਤਿ ਸ਼੍ਰੀ ਅਕਾਲ ਜੀ।
ਇਹਦਾ ਟੋਟਲੀ ਸਮਾਨ ਚੇਂਜ ਕਰ ਦੇਣਾ। ਨਗਰ ਕੀਰਤਨ ਨੂੰ ਜਾਊਂਗਾ ਐਤਕੀ ਇਹ।
ਛਤਰੀ ਵੀ ਤਾਰਤੀ ਦੀ ਫਿਰ।
ਹਾਂ, ਛਤਰੀ ਵੀ ਤਾਰਤੀ। ਇੱਕਣੀ ਲੰਡਾਈ ਲੈ ਜਾਣਾ ਬਈ ਐਤਕੀ, ਬਾਕੀ ਫੇਰ ਦੇਖਾਂਗੇ।
ਬਿਨਾਂ ਛਤਰੀ ਦੇ ਵਧੀਆ।
ਟਾਇਰ ਵੀ ਨਵੇਂ ਪਵਾ ਤੇ ਦੇ। ਸਲੈਂਸਰ ਸ਼ਾਇਦ ਵੀਰੇ ਵਾਲਾ ਲੈ ਲੂੰਗੇ।
ਹਾਂ, ਸਾਹਿਬਜੋਤ ਵੀਰੇ ਵਾਲਾ ਲਾ ਲੂੰਗੇ।
ਹਾਂ, ਤੇ ਬਾਕੀ ਬਾਈ ਇੱਕ ਵਾਰ ਤਾਂ ਇਹਨੇ ਸਣੀ ਕੋ ਜਾਣਾ ਹੀ ਜਾਣਾ।
ਚਲੇ ਜਾਣਾ।
ਹਾਂ।
ਇੱਥੇ ਸਾਈਡਾਂ ਪਰ
ਟੇਪ ਕਰਾਣੀ ਆ ਉਹਤੇ ਬਾਈ, ਸਾਈਡਾਂ ਪਰ ਜਿਹੜੇ ਆਹ 744 ਲਿਖਿਆ ਜਿੱਥੇ, ਲੁੱਕ ਚੇਂਜ ਕਰ ਦੇਣੀ ਇਹਦੀ।
ਲੁੱਕ ਚੇਂਜ ਕਰ।
ਤੇ ਮਗਰਾੜ ਬਾਈ ਬਦਲ ਦੇਣੇ ਆਪਾਂ ਨੇ, ਨਵੇਂ ਪਵਾ ਦੂੰਗੇ। ਤੇ ਬਾਕੀ ਬਈ ਇਹ ਪਲੇਟਫਾਰਮ ਲਵਾਉਣਾ ਇਹਨੂੰ, ਤੇ ਬਾਕੀ ਨਵਾਂ ਬਣ ਜਾਣਾ ਨੇ। ਲਾਈਏ ਫਿਰ ਬੰਪਰ?
ਹਾਂ, ਚਲੋ ਜੀ।
ਚਲੋ ਦੇਖੋ ਬਾਈ, ਲਾ ਲਿਆ ਬੰਪਰ, ਲੱਗਦਾ ਐਨ ਪੂਰਾ ਵਧੀਆ। ਹਜੇ ਤਾਂ ਸ਼ੁਰੂਆਤ ਹੋਈ ਆ। ਤੇ ਇੱਧਰ ਬਾਈ ਨਟ ਲੱਗ ਗਏ ਤੇ ਥੱਲੇ ਲਾ ਤਾ ਐਨ ਫਿੱਟ ਕਰਤਾ ਤਾ ਬਾਈ, ਬਹੁਤ ਔਖਾ ਹੋਇਆ ਇਹ।
ਬਹੁਤ, ਇੱਕ ਨਟ ਨੇ ਤੰਗ ਕਰਿਆ ਨਾ।
ਤੇ ਬਾਈ ਉਦਣ ਗਰੀਸ ਕਰਤਾ ਤਾ ਇਹਨੂੰ ਵੀ।
ਸਟੀਅਰਿੰਗ ਆਰਾਮ ਨਾਲ ਮੁੜਦਾ ਹਲੇ ਅੱਗੇ ਨਾਲੋਂ।
ਹਾਂ, ਹਜੇ ਹੋਇਆ ਵੀ ਨਹੀਂ ਚੰਗੀ ਤਰ੍ਹਾਂ, ਹਲੇ ਕਰਨਾ ਬਾਈ, ਇੱਧਰ ਰਹਿ ਗਿਆ ਥੋੜਾ ਜਿਹਾ।
ਪਾਵਰ ਸਟੀਅਰਿੰਗ ਕਰਾ ਲੈਣਾ।
ਪਾਵਰ ਕਰਾ ਦਿਆਂਗੇ ਟਾਈਮ ਹੋਏ ਤੇ। ਤੇ ਬਾਕੀ ਬਾਈ ਤੁਸੀਂ ਟਰੈਕਟਰ ਦੱਸਿਓ ਕਿਹੋ ਜਿਹਾ ਲੱਗਦਾ ਛਤਰੀ ਦੇ ਬਗੈਰ, ਇੱਕਣਾ ਵਧੀਆ ਲੱਗਦਾ ਕਿ ਦੂਏ ਛਤਰੀ ਗੈਲ?
ਯੂ ਪੈਪ ਲਵਾ ਦੇ।
ਹਾਂ, ਕਮੈਂਟਸ 'ਚ ਦੱਸਿਓ। ਚੱਲ ਰਿਹਾ ਕੰਮ ਬਾਈ, ਇਹਨੇ ਵੀ ਯੂ ਪੈਪ ਲਵਾ ਦੇਣੀ, ਫਿਰ ਲੱਗਣਾ ਨੇ ਡਰੈਗਨ ਬਣ ਜਾਣਾ, ਡਰੈਗਨ ਜਿਹੜਾ ਹੁਣ ਬਾਈ ਨੇ ਲਿਖਿਆ ਵੀ ਨਹੀਂ ਹੁੰਦਾ ਉਹ।
ਗੋਲਡ ਸਮਿਥ।
ਹਾਂ, ਉਹ ਚੀਜ਼ ਬਣ ਜਾਣਾ ਨੇ। ਚੱਲ ਰਿਹਾ ਕੰਮ ਬਾਈ। ਤੇ ਇਹਨੂੰ ਪਿਛਲੇ ਟਾਇਰ ਨਵੇਂ ਪਵਾ ਦੇਣੇ, ਮੁਰਲੇ ਪਾਏ ਵੇ ਹੀ ਆ।
ਬੰਪਰ ਆਹੀ ਬੜਾ ਕੇ ਕਰਾ ਦੇਣਾ ਲੰਬਾ।
ਇਹਨੇ ਬਾਈ ਥੋੜਾ ਜਿਹਾ ਬੜਾ ਕਰਾ ਦਿਆਂਗੇ ਕਿ ਥੈਲਾ ਥੂਲਾ ਰੱਖਣੇ ਨੂੰ ਕੱਦੂ ਕੁੱਦੂ ਮੈਂ ਤਾਂ ਠੀਕ ਆ। ਅੱਡਾ ਕੁ ਬਹੁਤ ਆ, ਗਿੱਠ ਕੁ ਦੋ ਗਿੱਠ, ਬਹੁਤਾ ਬੜਾ ਵੀ ਨਹੀਂ ਚਾਹੀਦਾ ਬਾਈ, ਕਿਉਂਕਿ ਤਾਂ ਕਰਕੇ ਮੋੜਨਾ, ਮੋੜ ਘੇੜਾ ਮਾ ਔਖਾ ਹੁੰਦਾ, ਅੰਦਰ ਅੰਦਰ ਵਾੜਨਾ ਔਖਾ ਹੁੰਦਾ।
ਸਿਸਟਮ ਲਵਾ ਦੇਣਾ ਇਹਨੂੰ।
ਸਿਸਟਮ ਦੋ ਦੋ ਬੇਸਾਂ ਲਵਾ ਦਿਆਂਗੇ, ਸਭ ਕੁਝ ਕਰਾਂਗੇ ਇਹਨੂੰ।
ਆਹ ਖੋਲਣਾ ਪੈਣਾ ਅੰਦਰ।
ਕਿਆ?
ਆਹ ਨਟ ਲੱਗਣੇ ਨਾ, ਆਹ ਖੋਲ ਦਿੰਦੇ ਮਾੜਾ ਜਿਹਾ।
ਖੋਲ ਦਿੰਦੇ ਆ।
ਆਹ ਜਾਲੀ ਵੀ ਖੋਲ ਦਈਏ ਮਾੜੀ ਜਿਹੀ।
ਹਾਂ।
ਆਰਾਮ ਨਾਲ ਲੱਗ ਜੂਗਾ।
ਆਰਾਮ ਨਾਲ ਲੱਗ ਜੂਗਾ।
ਪੱਤੀ ਕੰਮ ਆਉਂਗੀ ਕਿਧਰੇ ਕਿਧਰੇ।
ਹੈਂ?
ਪੱਤੀ ਨੇ ਕੰਮ ਆ ਜਾਣਾ ਕਿਧਰੇ ਨਾ।
ਲੋਗੋ ਲਵਾ ਦਿਓ YouTube ਦਾ।
ਕਿਹਦਾ? ਹਾਂ, ਇਹ ਉਹ ਲਿਖੂੰਗੇ ਹੀਰਾ ਲਾਭ, ਲਾਭ ਹੀਰਾ ਲਿਖੂੰਗੇ।
ਮੈਂ ਕਹਿੰਦਾ YouTube ਦਾ ਲੋਗੋ ਲਵਾ ਦਈਏ।
ਨਹੀਂ, Panch Mahlan ਲਿਖ ਦੂੰਗੇ।
ਹਾਂ।
ਦੱਸੋ ਬਾਈ, ਕਿਆ ਲਿਖੀਏ ਆਪਾਂ? Panch Mahlan ਲਿਖੀਏ ਬੰਪਰ ਤੇ, YouTube ਦਾ ਲੋਗੋ ਵੀ ਲੱਗ ਜਾਏਗਾ। ਜਾਣਾ ਬਾਈ ਸਣੀ ਕੋ ਇੱਕ ਵਾਰ ਇਹਨੇ। ਹਾਂ। ਹਾਂਜੀ ਬਾਈ, ਕਸ ਹੋ ਗਿਆ ਬੰਪਰ ਤੇ ਆ ਲੱਗੇ ਕਸਣ, ਜਿਹੜੀ ਪਲੇਟ ਜੀ ਖੋਲੀ ਵੀ ਤੀ, ਬਹੁਤ ਔਖਾ ਕਸ ਹੋਇਆ।
ਬਹੁਤ
ਆਹ ਦੇਖੋ, ਆਹ ਚੱਲ ਰਿਹਾ ਕੰਮ। ਇਹਨੂੰ ਡੋਰੀ ਵੀ ਲਿਆਣੀ ਬਾਈ, ਨਵੀਂ ਡੋਰੀ ਲਿਆਣੀ, ਡੋਰੀ। ਇਹ ਜਿਹੜੇ ਆ ਲੱਗੀ ਕਾਲੀ ਡੋਰੀ ਕਹਿੰਦੇ ਨੇ, ਜਿਹੜੇ ਟੰਗਦੇ ਨਹੀਂ ਹੁੰਦੇ।
ਠੀਕ ਆ, ਠੀਕ ਆ।
ਹਾਂ, ਫੋਰਡ ਵਰਗਾ ਹੋ ਗਿਆ ਤਾਂ ਇਹਦੇ ਮਲਕੀਤ ਵਰਗਾ, ਜਿਹੋ ਜਿਹਾ ਉਹਨੇ ਬਣਾਇਆ, ਮਲਕੀਤ ਚਾਚੇ ਨੇ ਬਣਾਇਆ ਹੈ, ਉਹੋ ਜਿਹਾ ਹੋ ਗਿਆ। ਤੇ ਬਾਕੀ ਬਈ ਆਪਣੇ ਬਾਥਰੂਮ ਦਾ ਤਾਂ ਕਿਆ ਹੀ ਕਹਿਣਾ। ਤੇ ਮਲਕੀਤ ਚਾਚੇ ਨਾਲ ਕੋ ਜਾਣਾ ਆਪਾਂ ਨੇ ਹੁਣ ਟਰੈਕਟਰ ਲੈ ਕੇ, ਕਹਿੰਦੇ ਵੀ ਦਿਖਾ ਦਿਓ, ਤੇ ਆਪਾਂ ਨੇ ਦਿਖਾ ਦੇਣਾ ਹੁਣ। ਲੰਡਾ ਕਿਹੋ ਜਿਹਾ ਲੱਗਦਾ ਟਰੈਕਟਰ ਬਾਈ? ਲੰਡਾ ਤਾਂ ਵਧੀਆ ਲੱਗਦਾ ਇਹਦਾ। ਆਹ ਕੌਣ ਲਈ ਜਾਂਦਾ? ਆਹ ਤੇ ਸ਼ੰਭੂ, ਸ਼ਿਵ ਜੀ, ਸ਼ਿਵ ਜੀ ਭੈਰੋ ਨਾਥ ਲੱਗੇ ਵੇ। ਉਹ ਤਾਂ ਹੈ।
ਕਿਆ ਹਾਲ ਆ?
ਉਹ ਤੇ ਉਹ ਲਿਆਂਦਾ ਹੋਇਆ ਟਰੈਕਟਰ।
ਰੋਹ ਪਾਉਣ ਗਿਆ ਛਤਰੀ ਖੋਲ੍ਹ ਤੇ ਹੋਰ।
ਹਾਂ।
ਟੋਡਾ ਜਾ।
ਟੋਡਾ ਕਾਹਨੂੰ, ਬੰਪਰ ਆ, ਹੁਣ ਰੰਗ ਕਰਕੇ ਲਾਤਾ।
ਮੈਂ ਫਿਰ ਤੈਨੂੰ ਪਹਿਲਾਂ ਵੀ ਲੱਗਿਆ ਪਤਾ।
ਉਹੀ ਬੰਪਰ ਆ।
ਰੰਗ ਕਰਤਾ।
ਹਾਂ, ਉਹੀ ਬੰਪਰ ਆ, ਦੇਖਦਾ।
ਮੈਂ ਵੀ ਰੋਹਬ ਲੱਗਦਾ ਟਰੈਕਟਰ।
ਹਾਂ, ਹਾਂ।
ਹੈਨਾ?
ਹਾਂ, ਹਾਂ। ਮੈਂ ਡੈਡੀ ਨੂੰ ਕਿਹਾ, ਮੈਂ ਇੱਕਣੀ ਰਹਿਣ ਦੇ, ਤੇ ਕਹਾ ਦੂਈ ਛਤਰੀ ਲਵਾਉਣ ਨੂੰ ਫਿਰਦਾ ਉਹੀ।
ਹਾਂ।
ਉਹੀ। ਮੈਂ ਰਹਿਣ ਦੇ।
ਹੁੱਡ ਵਾਲੀ?
ਹਾਂ, ਮੈਂ ਆਪਣੇ ਭਾਈ ਨੂੰ ਕਿਹਾ, ਮੈਂ ਕਿਹਾ, 1 ਮਿੰਟ ਖੜ ਜਾ ਤੂੰ, ਬੰਪਰ ਹੈ ਨੂੰ ਰੰਗ ਕਰਕੇ ਰੱਖ ਕੇ, ਜਰ ਜੁਰ ਜੀ ਤਾਰ ਕੇ ਤੇ ਰੰਗ ਕਰਕੇ ਇੱਕ ਦੋ ਦਿਨ ਬੰਪਰ ਫਿੱਟ ਕਰ ਦੇਣਾ, ਬਸ ਛਤਰੀ ਨਹੀਂ ਕਰਨੀ।
ਠੀਕ ਹੈ, ਇੱਕਣਾ ਭੋਡਾ ਵਾਲਾ ਵਧੀਆ ਲੱਗਦਾ।
ਮੈਂ ਛਤਰੀ ਨੂੰ ਰੰਗ ਹੀ ਨਹੀਂ ਕਰਨਾ, ਜਰ ਜੁਰ ਨਹੀਂ ਤਾਰਨੀ।
ਨਾ, ਨਾ, ਠੀਕ ਹੈ।
ਹਾਂ, ਮੈਂ ਇੱਕਣਾ ਦਾ ਕੰਮ ਸੈੱਟ ਨਹੀਂ।
ਲੈ ਕੇ ਜਾਣਾ, ਗੰਨੇ ਵਾਲੇ ਨੂੰ ਲੋੜ ਹੁੰਦੀ ਛਤਰੀ ਦੀ, ਨਹੀਂ ਦੇਣੀ ਹੈ।
ਹਾਂ।
ਠੀਕ ਨੀ ਗੱਲ?
ਹਾਂ।
ਨਹੀਂ, ਲੋੜ ਹੀ ਨਹੀਂ ਛਤਰੀ ਦੀ।
ਆਹੋ, ਲੋੜ ਵੀ ਕਿਹੜੇ ਇਹਦੀ ਹੈਗੀ ਆ, ਉਹਦੀ ਛਤਰੀ ਛੁਤਰੀ। ਛਤਰੀ ਮੈਂ ਦੂਈ ਫਿਰਦਾ ਲਵਾਉਣ ਨੂੰ, ਜੂ ਵਾਲੀ।
ਹੈਂ, ਜੂ ਵਾਲੀ? ਆਹ ਦੂਈ ਹੁੱਡ ਆ।
ਹਾਂ।
ਠੀਕ ਹੈ।
ਜੇ ਲਵਾਣੀ ਵੀ ਇਹਨੇ ਡੈਡੀ ਨੇ ਦੂਈ ਮੋਟੀ ਪਾਈਪ ਵਾਲੀ ਲਵਾ ਲੂੰਗੇ ਛਤਰੀ।
ਆਹੋ।
ਜੇ ਦੂਈ ਵੀ ਲਵਾਣੀ ਜਿਹੀ ਜੀ ਆ ਇਹਨੇ ਲਵਾਈ ਹੋਈ ਬਿੰਦੇ ਨੇ ਅਰਜਨ ਨੂੰ, ਉਹੀ ਜੀ ਠੀਕ ਆ।
ਹਾਂ।
ਗੱਲ ਵਿੱਚ ਯੂ ਉਹ ਪੈਪ ਵਾਲੀ ਡੈਕ ਹੋ ਜੂ। ਟੋਰ ਬਣ ਜਣੀ।
ਵਧੀਆ ਹੈ। ਫਿਰ ਤਾਂ ਧਾਨ ਨਾਲ ਪਾਣੀ ਲੱਗੂਗਾ ਇੱਕ ਹੋਰ, ਹੈ ਨਾ?
ਉਹ ਤਾਂ ਪਕਾਈ ਹੋ ਗਏ, ਇਹੋ ਜਿਹੇ ਆ।
ਹਰੇ ਦਾ ਪਏ ਆ ਯਾਰ।
ਪਕਾਈ ਬਹੁਤ ਲੱਗ ਗਏ ਹੁਣ।
ਲੱਗ ਕਿੱਧਰ ਹੁਣ? ਇਹੋ ਜਿਹੇ ਹੋ ਗਏ ਸਾਰੇ ਪੱਕੇ ਵੇ ਆ ਇਹ।
ਹਾਂ, ਗੱਦਰੋਂ ਲੱਗ ਗਏ ਉਹ।
ਇਹ ਪਰਾਲੀ ਨਾ ਦੇਖ, ਪਰਾਲੀ ਤਾਂ ਸਪਰੇਅ ਨਾ ਹਰੀ ਕਰੀ ਵੀ ਆ ਇਹ।
ਉਹ ਨਹੀਂ ਹੈ, ਗੱਦਰੋਂ ਲੱਗ ਗਏ, ਪੱਕਾ ਲੱਗ ਗਏ, ਪਿਲਕਾ ਲੱਗੀ।
ਅੱਛਾ ਠੀਕ।
ਜਿਹੜੇ ਉਹ ਉੱਪਰਲੇ ਦੋ ਗੇਅਰ ਨਹੀਂ, ਉਹਨਾਂ ਨੂੰ ਪਿਲਕਾ ਲੱਗੀ।
ਹਾਂ, ਫਿਰ ਰਹਿਣ ਦੇ,
ਕਿਆ ਫਿਰ ਟਰੈਕਟਰ ਟਰੂਟਰ ਉਹੀ ਗੁੜੂਗੇ, ਮੀਂਹ ਦਾ ਵੀ ਕੁਛ ਨਹੀਂ ਪਤਾ।
ਫਿਰ ਰਹਿਣ ਦੇ। ਆਹੋ, ਨਾ ਨਾ ਠੀਕ ਹੈ।
ਮੀਂਹ ਮਾੜਾ ਮੋਟਾ ਪੈ ਕੇ ਤਾਂ ਉਹ ਹੋਏ ਇਹਨਾਂ ਨੇ ਗਿੱਲਾ।
ਹਾਂ,
ਚੱਲੀ ਵੀ ਤਾਂ ਹੈ ਮੇਰੀ ਉਹ ਵਧੀਆ।
ਤਾਂ ਠੀਕ ਆ, ਵਧੀਆ।
ਹਾਂ ਹਾਂ, ਕਢਾ ਦਾ ਨਾ ਉਹ। ਮਾਸੜ ਵੀ ਵੱਢ ਲੈ ਜੀਰੀ ਹੈ।
ਵੱਢ ਲਿਆ ਆ।
ਕਿੰਨੇ ਕਿੱਲੇ ਤੇ?
ਕਿੱਲਾ ਕੇ ਹੁਣ ਇਹਦਾ ਆਹ ਆਹੀ ਵੱਢਿਆ ਇਹਨੇ ਇੱਧਰ ਉਹੀ ਵੱਢਿਆ ਪਰ।
ਆਹੀ। ਅੱਛਾ, ਅੱਧਾ ਨਹੀਂ ਵੱਢੇ। ਹਾਂ, ਮੇਰਾ ਤਾਂ 1.5 ਕਿੱਲਾ ਉੱਥੇ ਤੇ ਕਿੰਨੀ ਕੁ ਜੀ ਨਿਕਲੂ ਝਾੜ ਝੂੜ?
ਝਾੜ ਤਾਂ ਬਹੁਤ ਆ ਇਸ ਆਪਣੇ ਟਰੇਲੇ ਭੱਜ ਵੱਢਣ ਹੈ, ਸਿੱਪ ਮਾ ਵੀ ਨਹੀਂ ਆਉਂਦਾ ਕਿੱਲਾ ਤਾਂ ਹੁਣ ਨੀਵਾਂ ਹੀ ਰਹਿ ਜਾਂਦਾ ਹੈ।
ਦੱਸ। ਨਾ ਭਰ ਜਾਂਦਾ ਇਹ ਤਾਂ, ਇਹ ਤੇ ਭਰ ਜਾਂਦਾ ਫਿਰ।
ਕਿੱਥੇ ਤੇ ਇੱਥੇ ਨਹੀਂ ਨਾ ਭਰਦਾ, ਅੱਗੇ ਤਾਂ ਭਰ ਦਿੰਦੇ, ਸਾਡੇ ਹੀ ਭਰ ਗਏ ਤੇ ਅੱਗੇ ਅੱਗੇ ਸਾਡੇ ਦੋ ਦੋ ਆਉਂਦੇ ਅੱਗੇ।
ਭਰੂੰਗਾ ਭਰੂੰਗਾ। ਉਹ ਬੀਜ ਮੈਂ ਦੱਸਾਂ ਕਿੱਥੇ ਲੈਂਦਾ? ਹਾਈਬ੍ਰਿਡ ਆ ਉਹ।
ਮੈਂ ਤੈਨੂੰ ਦੱਸਦਾ, ਸਾਡੇ ਦੋ ਦੋ ਆਉਂਦੇ ਅੱਗੇ। ਹਾਈ ਵੇਟ ਵੀ ਕੁਛ ਨਹੀਂ ਹੈਗਾ, ਉੱਥੇ ਹੀ ਆਉਂਦਾ ਹਾਈ ਵੇਟ ਵੀ।
ਉਹ ਬ੍ਰਾਂਡ ਬੀਜ ਆ ਜਿਹਨੂੰ ਤੁਸੀਂ ਕਹਿੰਦੇ ਤੇ।
ਹਾਂ, ਬ੍ਰਾਂਡ ਦਾ ਲੱਗੂਗਾ ਪੁੱਤ ਪਤਾ ਜਦੋਂ ਵੱਢੂਗਾ।
ਚੱਲ ਕੋਈ ਨਾ, ਦੇਖ ਲੂੰਗੇ।
ਹਾਂ, ਐਸੋ ਝਾੜ ਘੱਟ ਹੈ ਹਰੇਕ ਦਾ ਹੀ ਹੈ।
ਪਰ ਇੱਕ ਗੱਲ ਆ, ਜੀਰੀ ਠੀਕ ਤੀ ਉਹ।
ਇਹਦੀ ਸਭ ਤੋਂ ਸੀ ਸਾੜੀ ਮਾੜੀ ਦੀ।
ਨਹੀਂ, ਉਹ ਕਹਿੰਦੇ ਨੇ ਜਿਹਨੂੰ ਤੁਸੀਂ ਜ਼ਿਆਦਾ ਕਹਿੰਦੇ ਬਿਮਾਰੀ ਬਮੂਰੀ ਪੈਣੀ ਹੈ ਕੱਤੀ ਨੂੰ।
ਵਾਹੋ, ਜਦੋਂ ਤਾਂ ਠੀਕ ਆ। ਹਲਦੀ ਨਹੀਂ ਬਈ
ਹੈ ਨਹੀਂ, ਹਲਦੀ ਵੀ ਨਹੀਂ ਹੈਗੀ, ਨਾ ਡੋਡੀ ਹੈ, ਕੁਛ ਵੀ ਨਹੀਂ।
ਤੇ ਕੱਲ ਨੂੰ ਦਿਖਾ ਕੇ ਲਿਆਈ ਮੈਨੂੰ,
ਦਿਖਾ ਕੇ ਲਿਆਉਂਗਾ ਨਿਸਰਨੇ ਤੇ ਪਹਿਲਾਂ ਹੀ ਸਪਰੇਅ ਕਰਤੀ ਦੀ।
ਦਿਖਾ ਕੇ ਲਿਆਈ ਸਾਲਾ। ਤੈਨੂੰ ਦੱਸੂਗਾ ਜੇ ਸਪਰੇਅ ਹੁੰਦੀ ਉਹ ਤੇ ਸਪਰੇਅ ਕਰਾ ਦੀ ਜੇ ਹਰੀ ਹੈ ਜਾਂ।
ਅੱਛਾ, ਸਪਰੇਅ ਕਰਾ ਦੂੰਗਾ ਮੈਂ।
ਹਾਂ, ਤੇਲਾ ਤੂਲਾ ਦੇਖ ਲਈ ਜੜ ਚ।
ਹਾਂ, ਡੀਲਾ ਡੂਲਾ ਦੇਖ ਲੂੰਗਾ।
ਡੀਲਾ ਨਹੀਂ, ਤੇਲਾ।
ਤੇਲਾ ਡੀਲਾ ਕਹਤੇ ਤੇਲਾ, ਮਤਲਬ ਕਿ ਕਹਿੰਦਾ ਡੀਲਾ।
ਡੀਲੇ ਨੂੰ ਸਾਲਾ ਕੁਛ ਨਹੀਂ ਕਰਨਾ ਹੁਣ, ਸਾਲਾ ਖੇਤੀ ਦਾ ਬੋਇਆ ਸਾਲਾ। ਆਹ ਡੀਲੇ ਨੇ ਕੀ ਕਰਨਾ ਹੁਣ, ਸਾਲਾ ਪੱਕ ਤਾਂ ਕਹਿਤਾ ਨਾ।
ਡੀਲਾ ਤਾਂ ਐ ਪੱਟਦਾ ਤਾਂ ਮੈਂ ਸਾਰਾ ਆਪੇ ਫਿਰ ਕੇ।
ਹਾਂ, ਮੈਂ ਉਹੀ ਕਹਿੰਦਾ, ਮੈਂ ਤੇਲਾ ਦੇਖੀ ਥੱਲੇ ਵੀ ਤੇਲਾ ਤਾਂ ਨਹੀਂ ਫਿਰਦਾ, ਉੱਲੀ ਰੋਗ ਤਾਂ ਨਹੀਂ ਹੈਗਾ ਥੱਲੇ ਜੜ ਚ।
ਹਾਂ,
ਇੱਕ ਉੱਲੀ ਉੱਲੀ ਹੁੰਦੀ ਚਿੱਟੀ ਜੀ।
ਅੱਛਾ, ਜਿਹੜੇ ਉਹ ਚਿੱਟੀ ਰੰਗ ਦੀ ਥੱਲੇ,
ਹਾਂ, ਚਿੱਟੀ ਚਿੱਟੇ ਚਿੱਟੇ ਰੰਗ ਦੀ
ਉਹ ਦੇਖੂੰਗਾ। ਉਹ ਨਹੀਂ ਦੇਖੀ ਮੈਂ।
ਦੇਖੀ ਉਹ ਜਿੱਥੇ ਕਹਿੰਦਾ ਚਾਰ ਡੱਕੇ ਸੁੱਕਦੇ ਹੋਏ, ਉਹ ਦੇਖੀ ਉੱਥੇ ਜਿੱਥੇ ਚਾਰ ਡੱਕੇ ਸੁੱਕੇ ਵੇ ਹੋਏ ਉੱਥੇ ਉੱਲੀ ਆ, ਫਿਰ ਤੇਲਾ ਵੀ ਹੋ ਸਕਦਾ।
ਹਾਂ, ਫਿਰ ਸਪਰੇਅ ਕਰਨੀ ਪੈਣੀ, ਫਿਰ ਸਪਰੇਅ ਕਰਨੀ ਪੈਣੀ ਹੈ।
ਆਹੀ ਨਿਗਾਹ ਰੱਖਣੀ ਤਾਂ ਹੁੰਦਾ ਕੰਮ ਆਹ, ਤਾਂ ਹੀ ਸਪਰੇਅ ਕਰਾਈ ਦੀ ਅਸੀਂ। ਆਹ ਪੈ ਗਏ ਹੋ ਗਏ ਥਲੇ ਹਰੇ ਆ ਨਾ, ਦਿਖਦੇ ਆ।
ਅੱਛਾ, ਹਾਂ ਹਾਂ, ਪਹਿਲਾਂ ਬਿਲਕ ਪਾ ਗਏ ਦੀ ਇਹ।
ਪਹਿਲਾਂ ਹੋਰੇ ਕੋ ਬਣ ਗਿਆ ਤਾਂ ਇਹਦਾ ਪੱਤਾ ਹੀ ਸੁੱਕ ਗਿਆ ਤਾਂ ਉੱਪਰ ਤੇ ਜਦੇ ਤੇ ਮਾਰੇ ਸੀ ਸਪਰੇਅ ਲਿਆ ਕੇ ਭਈਆ ਹੋਰ।
ਪੱਤਾ ਹੀ। ਹਾਂ, ਇਹ ਵੀ ਆ। ਇੱਕ ਗੱਲ ਆ, ਰੋਹ ਬਣ ਗਿਆ ਟਰੈਕਟਰ ਦਾ ਇਹਦਾ। ਮੈਂ ਬਾੜੇ ਮੈਂ ਲੈ ਗਿਆ, ਮੈਂ ਲੁਕੋ ਕੇ ਕਰਦੇ ਇਹਨੂੰ ਬੰਪਰ ਨੂੰ।
ਹੂੰ
ਮੈਂ ਕਿਤੇ ਡੈਡੀ ਕਹਿ ਦੇਵੇ ਜਾਣਾ ਤਾਂ ਉਹਨੇ ਅੱਜ ਪਤਾ ਨੀ ਕਿੱਥੇ ਉਹ ਗਿਆ ਵੇ ਆ। ਕਹਿ ਰੰਗ ਦੀ ਗੱਲ ਨਹੀਂ ਨਾ, ਛਤਰੀ ਵੀ ਕਰ ਦੋ ਹੁਣ।
ਡੈਡੀ ਕਾ ਕਹਿ ਦੂਗਾ ਵੀ ਰੰਗ ਨਾ ਕਰੋ। ਹਾਂ,
ਛਤਰੀ ਅਸੀਂ ਉਹ ਲਵਾਣੀ ਨਹੀਂ ਹੈਗੀ।
ਛਤਰੀ ਸਾਲੇ ਨੇ ਕੌੜੀ ਆ ਕੇ ਵੇਚ ਦੇਣੀ ਸੀ ਜਾ ਕੇ। ਆਹ ਛਤਰੀ ਨਹੀਂ ਲਾਉਣੀ, ਕਹਿੰਦਾ ਬਾਪੂ ਨੇ ਕਹਿੰਦਾ ਛਤਰੀ ਲਾ ਦੇ, ਮੈਂ ਸਾਲੀ ਨੂੰ ਵੇਚ ਦੇਣੇ ਤਾਂ ਕੌੜੀ ਜਾ ਕੇ।
ਹਾਂ, ਵੇਚ ਦੂੰਗੇ। ਹਾਂ, ਮੈਂ ਲਾਣੀ ਨਹੀਂ ਹੈਗੀ, ਜਿੰਨਾ ਮਰਜ਼ੀ ਉਹ ਕਰੀ ਜਾਵੇ।
ਆਦਾ ਹੈ।
ਲਵਾ ਲਈ ਛਤਰੀ, ਤੈਨੂੰ ਦਵਾ ਦੂੰਗਾ ਹੌਲੀ ਹੌਲੀ।
ਆ ਹੌਲੀ ਹੌਲੀ।
ਆ ਕੋਈ ਵੇਚਦਾ ਹੁੰਦਾ ਛਤਰੀ ਹੁਣ ਪੈਪਾਂ ਵਾਲੀ ਹੈ ਨਾ, ਇੱਕ ਦੂਏ ਪੈਪ ਵਾਲੀ ਹੁੰਦੀ ਮੋਟੇ ਵਾਲੀ, ਗੱਭੇ ਪੈਪ ਦਾ, ਗੱਭੇ ਪੈਪ ਹੁੰਦਾ।
ਮੈਂ ਕਿਹਾ ਇਹਨੂੰ ਇੱਕਣਾ ਹੀ ਰਹਿਣ ਦੇ ਲੜੇ ਨੂੰ ਉਸ। ਹਾਂ, ਉਹੀ ਕਹਿਣਾ ਮੈਂ ਅਰਜਨ ਦੀ, ਜੇ ਜਿੱਕਣਾ ਅਰਜਨ ਲੱਗੇ ਬਿੰਦਰ ਵਾਲੇ ਨੂੰ ਮੋਟੀ ਪੈਪ ਵਾਲੀ, ਉਹ ਕਹਿਣਾ।
ਹਾਂ, ਮੋਟੇ ਪੈਪ ਵਾਲੀ ਲਵਾ ਲਈ।
ਇਹ ਫਿਰ ਤਾਂ ਆਹੀ ਲਵਾਉਣ ਨੂੰ
ਉਹ ਇੱਕ ਦੂਈ ਕੱਲੀ ਉਹ ਫਾਈਬਰ ਵਾਲੀ, ਫਾਈਬਰ ਵਾਲੀ ਲਾਉਣੀ ਫਿਰ ਤਾਂ ਉਹ ਠੀਕ ਹੈ ਛਤਰੀ, ਉਹ ਨੋਈ ਹੈ ਦਿਸਤੀ ਪੈਪਰ।
ਜਿਹੜੀ ਉਹ। ਹਾਂ, ਨਾ ਨਾ ਦੂਈ। ਹਾਂ,
ਉਹ ਤਾਂ ਕਿੰਨੇ ਕੁ ਦੀ ਮਿਲਦੀ ਉੱਥੇ, ਨਵੀਂ ਲਵਾ ਲਿਓ, ਰਾਣੇ ਰਾਣੇ ਤੇ ਮਿਲ ਜਾਂਦੀ ਹੈ।
ਪੈਪਾਂ ਵਾਲੀ ਲਵਾ ਲੈਣੀ, ਜਿਹੜੀ ਮੋਟੀ ਪੈਪ ਹੁੰਦੀ ਉਹ ਕਹਿਣਾ ਮੈਂ ਲਵਾਣੇ ਨੂੰ।
ਹਾਂ, ਦਿਸਤੀ ਦਿਸਤੀ ਪੈਪ, ਗੱਭੇ ਕੇ ਪੈਪ ਮੋਟਾ ਹੁੰਦਾ, ਠੀਕ ਹੈ ਨਾ?
ਹਾਂ, ਇਹ ਫਿਰ ਤਾਂ ਦੂਈ ਫੋਲਡ ਵਾਲੀ ਲਵਾਉਣ ਜਿਹੇ ਜੀ ਆ ਦੂਈ ਨਹੀਂ ਲੱਗਦੀ ਪੁਰਾਣੀ ਹੈ। ਉਹ ਕਹਿੰਦਾ ਮੈਂ ਉਹ ਕਿੱਥੇ ਟਿਕਣੀ ਹੈ, ਜੇ ਊਂ ਵੱਜੀ ਊਂ ਟੁੱਟੀ ਜਾਣੀ।
ਉਹ ਨਾ ਲਵਾ ਲਿਓ, ਉਹ ਤਾਂ ਆਉਂਦੀ ਉਹ ਹੁਣ ਨਹੀਂ ਆਉਂਦੀ ਉਹ।
ਮੈਂ ਬੈਲਟੀ ਕੇ ਰਹਿਣ ਦਾ, ਮੈਂ ਇੱਕ ਅੱਧੇ ਪਾਸੇ ਤੇ ਹੋਰ ਤੋੜ ਦੇਣੀ।
ਹਾਂ, ਹੁਣ ਨਹੀਂ ਆਉਂਦੀ ਉਹ, ਦੂਈ ਨਹੀਂ ਆਉਂਦੀ ਆਉਂਦੀ।
ਮੈਂ ਕਿਹਾ ਚੱਲ ਬਈ ਕੰਮ ਜਿਹਾ ਹੋ ਗਿਆ ਇਹਦਾ।
ਹਾਂ
ਹਾਂ
ਹਾਂ, ਬਾਕੀ ਉਹ ਠੀਕ ਆ ਫਿਰ ਹੁਣ?
ਹਾਂ, ਬਾਕੀ ਤਾਂ ਠੀਕ ਆ।
ਵਧੀਆ ਵਧੀਆ।
ਕਿਆ ਕਹਿੰਦਾ ਜੀ, ਜੀਰੀ ਦਾ ਝਾੜ ਐਸੋ
ਜਿਹਦੇ ਝਾੜਦਾ ਕਹਿੰਦਾ ਵੀ ਹਟ ਜਾ ਤੂੰ, ਪਿੱਛੇ ਹੋ ਜਾ।
ਕਹਿੰਦਾ ਵੀ ਐਤਕੀ ਨਹੀਂ ਆਂਦਾ ਹੈ, ਕਹਿੰਦੇ 19 ਵੀ ਆਇਆ ਹੈ
ਵੀ ਗਾਓ ਦਾ ਟਰੇਲੇ ਦੋ ਦੋ ਲਿਆਓ। 19 20 ਹੈ ਬਸ, 20 22 ਹੱਦ ਹੈ, 20 25 25 10 ਤੇ ਜਾਣਾ ਕਿਸੇ ਦਾ, 20 22 10 ਤੇ ਲੈ ਕੇ ਸਟਾਰਟ ਹੁੰਦਾ, 10 ਤੇ ਲੈ ਕੇ ਸਟਾਰਟ ਹੁੰਦਾ।
ਇੱਥੇ ਹੀ। ਹਾਂ, ਕਿ ਉਹ ਵੀ ਵੱਧ ਕਿੱਲੇ ਵਾਲੇ ਲੈ ਜਾਊ। ਹਾਂ
ਪੰਜ ਤੇ ਹੀ ਰੱਖ ਤੂੰ, ਜਿਹਦੇ ਬਿਮਾਰੀ ਜ਼ਿਆਦਾ ਪਈ ਉਹ ਪੰਜੇ ਨਿਕਲਣਾ ਉਹਦੇ।
ਹਾਂ, ਮੇਰਾ ਆੜੇ ਵੀ ਕਹਿੰਦਾ ਸੁਰਤਾ ਪਰ ਪੜਾਏ ਤੇ 12 ਕਿੱਲੇ, ਪਰ ਇੱਕ ਟਰਾਲਾ ਹੀ ਆ।
ਹੂੰ। ਅੱਛਾ, ਫੇਰ
ਹਾਂ, ਫੇਰ ਕਿਆ ਕਹਿ ਦੂੰਗੇ?
ਉਹੀ ਗੱਲ ਹੈ।
ਐ ਨਹੀਂ ਹੈਗਾ ਵੀ ਬਾਹ ਭਰਿਆ ਬੜਾ, ਛੋਟਾ ਹੀ ਭਰਿਆ ਇਹ ਜਿਹਾ, 18 ਫੁੱਟਾ ਇਹ ਜਿਹਾ।
ਹਾਂ, ਉਹ ਠੀਕ ਹੈ, ਚੱਲ ਠੀਕ ਹੈ, ਚੰਗਾ ਫਿਰ, ਬਾਏ।
ਹਾਂ, ਚੱਲ ਚੰਗਾ, ਫਿਰ ਮਿਲਦੇ।